ਮੇਰੇ ਨਾਲ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਕਨਵੀਨਰ ਸਰਦਾਰ ਸੁਖਵਿੰਦਰ ਸਿੰਘ ਚਾਹਲ ਮੌਜੂਦ ਨੇ। ਮੈਂ ਉਹਨਾਂ ਨੂੰ ਉੱਨੀ ਤਰੀਕ ਨੂੰ, ਉੱਨੀ ਦਸੰਬਰ ਨੂੰ ਸਿੱਖਿਆ ਮੰਤਰੀ ਨਾਲ ਹੋਈ ਮੀਟਿੰਗ ਬਾਰੇ ਪੁੱਛਣਾ ਚਾਹੂੰਗਾ, ਜੋ ਕਿ ਬੇਸਿੱਟਾ ਰਹੀ ਹੈ, ਅਤੇ ਸਾਂਝੇ ਅਧਿਆਪਕ ਮੋਰਚੇ ਦਾ ਜੋ ਅਗਲੇਰੀ ਜਿਹੜਾ ਐਕਸ਼ਨ ਹੈਗਾ ਹੋਏਗਾ, ਉਹਦੇ ਬਾਰੇ ਪੁੱਛਣਾ ਚਾਹੂੰਗਾ।
ਹਾਂਜੀ, ਸਾਡੀ ਜਿਹੜੀ ਸਾਂਝੇ ਅਧਿਆਪਕ ਮੋਰਚੇ ਦੀ ਮੀਟਿੰਗ ਦੀ ਤੁਸੀਂ ਗੱਲ ਕੀਤੀ ਆ, ਜਿਹੜੀ ਬੇਨਤੀਜਾ ਰਹੀ ਆ, ਉਹਦਾ ਮੇਨ ਇਹ ਹੈਗਾ ਸੀਗਾ ਕਿ ਪੰਜਾਬ ਦਾ ਸਾਂਝਾ ਅਧਿਆਪਕ ਮੋਰਚਾ ਪੰਜਾਬ ਲਗਾਤਾਰ ਅਧਿਆਪਕਾਂ ਦੀਆਂ ਮੰਗਾਂ ਦੇ ਉੱਤੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਤੇ ਇਹਨਾਂ ਸਿੱਖਿਆ ਮੰਤਰੀ ਜੀ ਨਾਲ ਵੀ ਸਾਡੀਆਂ ਕਈ ਮੀਟਿੰਗਾਂ ਪਹਿਲਾਂ ਹੋਈਆਂ ਤੇ ਉਹਦੇ ਬਾਅਦ ਉਹਦੇ ਵਿੱਚ ਜਿਹੜੀਆਂ ਮੰਗਾਂ ਦੇ ਉੱਤੇ ਸਾਡੀਆਂ ਸਹਿਮਤੀਆਂ ਬਣਦੀਆਂ ਰਹੀਆਂ, ਉਹ ਲਾਗੂ ਨਹੀਂ ਹੋਈਆਂ ਹੈਗੀਆਂ ਤੇ ਉਹਦੇ ਕਰਕੇ ਸਾਨੂੰ ਪਿਛਲੇ ਦਿਨਾਂ ਦੇ ਵਿੱਚ ਦੁਬਾਰਾ ਪ੍ਰੋਟੈਸਟ ਸੰਘਰਸ਼ ਕਰਨਾ ਪਿਆ, ਜਿਹਦੇ ਤੋਂ ਸਾਨੂੰ ਇਹ ਮੀਟਿੰਗ ਆ ਜਿਹੜੀ ਸਾਂਝਾ ਅਧਿਆਪਕ ਮੋਰਚਾ ਪੰਜਾਬ ਨੂੰ ਮਿਲੀ ਸੀ। ਇਸ ਮੀਟਿੰਗ ਲਈ ਅਸੀਂ ਬੜੀ ਆਸ ਦੇ ਨਾਲ ਗਏ ਸੀ ਕਿ ਇਸ ਵਾਰੀ ਮੰਤਰੀ ਜੀ ਸਾਡੀਆਂ ਇਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਅੱਗੇ ਵਧਣਗੇ, ਪਰੰਤੂ ਲੇਕਿਨ ਇਹ ਹੋਇਆ ਕਿ ਜਦੋਂ ਅਸੀਂ ਮੀਟਿੰਗ ਦੀ ਮੀਟਿੰਗ ਸ਼ੁਰੂ ਕੀਤੀ ਤਾਂ ਮੰਤਰੀ ਜੀ ਦਾ ਕਹਿਣਾ ਸੀ ਕਿ ਮੈਂ ਇੱਕੋ ਇਸ਼ੂ ਦੇ ਉੱਤੇ ਅੱਜ ਦਾ ਏਜੰਡਾ ਇੱਕੋ ਇਸ਼ੂ ਤੇ ਆ, ਇੱਕੋ ਇਸ਼ੂ ਦੇ ਉੱਤੇ ਗੱਲ ਕਰਾਂਗੇ, ਜਦ ਕਿ ਸਾਡੀ ਇਹ ਪਹਿਲਾਂ ਕਿਤੇ ਤੈਅ ਨਹੀਂ ਸੀ ਹੋਈ। ਇਹ ਸਾਨੂੰ ਦੁਖਦਾਈ ਲੱਗੀ, ਮੰਦਭਾਗੀ ਲੱਗੀ। ਉਹਦੇ ਬਾਵਜੂਦ ਜਦੋਂ ਅਸੀਂ ਗੱਲਬਾਤ ਰੱਖੀ, ਉਹਦੇ 'ਚ ਇਹ ਸੀਗਾ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਪ੍ਰਮੋਸ਼ਨਾਂ ਹੋਈਆਂ ਮਾਸਟਰਾਂ ਤੋਂ ਲੈਕਚਰਰ ਦੀਆਂ ਔਰ ਇਸੇ ਤਰ੍ਹਾਂ ਈਟੀਟੀ ਤੋਂ ਮਾਸਟਰ ਕਾਡਰ ਦੀਆਂ, ਉਹਦੇ 'ਚ ਕੁਝ ਅਧਿਆਪਕਾਂ ਨੂੰ ਸਿਰਫ ਤੇ ਸਿਰਫ ਥੋੜੇ ਸਟੇਸ਼ਨ ਦਿਖਾਏ ਸੀ, ਜਿਹਦੇ ਕਰਕੇ ਅਧਿਆਪਕ ਜਿਹੜੇ ਬਹੁਤ ਲੰਬੀ ਸਮੇਂ ਸਮੇਂ ਤੋਂ ਬਾਅਦ ਜਿਹਨਾਂ ਨੂੰ ਪ੍ਰਮੋਸ਼ਨ ਮਿਲੀ ਸੀ, ਉਹਨਾਂ ਨੂੰ ਸੌ ਸੌ ਕਿਲੋਮੀਟਰ ਤੇ ਪੰਜਾਹ ਪੰਜਾਹ ਕਿਲੋਮੀਟਰ ਤੇ, ਜਦ ਕਿ ਉਹਨਾਂ ਦੇ ਨੇੜੇ ਰਿਹਾਇਸ਼ ਦੇ ਕਾਫੀ ਅਸਾਮੀਆਂ ਖਾਲੀ ਹੋਣ ਦੇ ਬਾਵਜੂਦ ਵੀ ਦੂਰ ਸਟੇਸ਼ਨ ਚੁਆਇਸ ਦੇ ਵਿੱਚ ਉਹਨਾਂ ਨੂੰ ਕਰਵਾਈ ਗਈ। ਇਹ ਇਹਦੇ ਨਾਲ ਸਾਨੂੰ ਇਹ ਇਹ ਸੀਗਾ ਕਿ ਜਿਹੜੀ ਸਰਕਾਰ ਆ ਉਹ ਕੇਂਦਰ ਦੀ ਸਿੱਖਿਆ ਨੀਤੀ ਜਿਹੜੀ ਵੀਹ ਸੌ ਵੀਹ ਨੂੰ ਲਾਗੂ ਕਰ ਰਹੀ ਹੈ, ਜਿਹਦੇ ਤਹਿਤ ਉਹ ਸਾਰੀਆਂ ਅਸਾਮੀਆਂ ਨਹੀਂ ਦਿਖਾ ਰਹੀ, ਇਸੇ ਕਰਕੇ ਉਹ ਕੁਝ ਸਕੂਲਾਂ ਨੂੰ ਚਲਾਉਣਾ ਚਾਹੁੰਦੀ ਆ। ਤੇ ਉੱਥੇ ਜਦੋਂ ਅਸੀਂ ਇਹ ਮੰਗ ਰੱਖੀ ਕਿ ਸਾਰੀਆਂ ਅਸਾਮੀਆਂ ਦਿਖਾਉਣੀਆਂ ਚਾਹੀਦੀਆਂ, ਤਾਂ ਮੰਤਰੀ ਜੀ ਦਾ ਕਹਿਣਾ ਸੀਗਾ ਕਿ ਅਸੀਂ ਮਿਡਲ ਸਕੂਲ ਤਾਂ ਬੰਦੇ ਕਰ ਦੇਣੇ ਆ। ਇਹ ਬਹੁਤ ਮੰਦਭਾਗੀ ਤੇ ਦੁਖਦਾਈ ਜਿਹੜੀ ਸਿੱਖਿਆ ਦੇ ਲਈ ਉਹਨਾਂ ਨੇ ਗੱਲ ਕਹੀ। ਤੇ ਇਸ ਦੇ ਨਾਲ ਹੀ ਦੂਜੀ ਅਸੀਂ ਜਿਹੜੀ ਮੰਗ ਸੀਗੀ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਪੱਤਰ ਜਾਰੀ ਹੋਇਆ C B C and B ਅਧਿਆਪਕਾਂ ਦੀ ਤਨਖਾਹ ਕਟੌਤੀ ਦਾ, ਉਹਦੇ ਤੇ ਅਸੀਂ ਗੱਲ ਜਦੋਂ ਰੱਖੀ ਤਾਂ ਉਹਦੇ ਤੇ ਵੀ ਮੰਤਰੀ ਜੀ ਦਾ ਕੋਈ ਤਸੱਲੀ ਬਖਸ਼ ਸਾਨੂੰ ਫੈਸਲਾ ਨਾ ਮਿਲਿਆ। ਸਿਰਫ ਉਹਨਾਂ ਨੇ ਸਾਡੇ ਨਾਲ ਇਹੀ ਜਿਹੜੀ ਹੈਗੀ ਆ ਇੱਥੋਂ ਤੱਕ ਇਹ ਮੀਟਿੰਗ ਕਰਨੀ ਵਾਜਬ ਸਮਝੀ, ਜਦ ਕਿ ਅਸੀਂ ਇਸ ਦੇ ਵਿੱਚੋਂ ਮੰਗ ਪੱਤਰ ਦੇ ਵਿੱਚ ਜਿਹੜੀਆਂ ਇਹ ਮੰਗਾਂ ਸਾਡੀਆਂ ਹੈਗੀਆਂ ਸੀ, ਜਿਹਦੇ ਵਿੱਚ ਕੰਪਿਊਟਰ ਅਧਿਆਪਕ ਲਗਾਤਾਰ ਪ੍ਰੋਟੈਸਟ ਤੇ ਆ, ਅਸੀਂ ਉਹਨਾਂ ਨਾਲ ਉਹਨਾਂ ਦੀ ਮੰਗ ਦੇ ਉੱਤੇ ਗੱਲ ਕਰਨਾ ਚਾਹੁੰਦੇ ਸੀ ਕਿ ਕੰਪਿਊਟਰ ਅਧਿਆਪਕਾਂ ਨੂੰ ਸੀਐਸਆਰ ਦੇ ਨਿਯਮਾਂ 'ਚ ਲਿਆਂਦਾ ਜਾਵੇ। ਉਹਨਾਂ ਸੰਬੰਧੀ ਸਗੋਂ ਵਿਭਾਗ ਵੱਲੋਂ ਜਿਹੜਾ ਇਹ ਪੱਤਰ ਜਾਰੀ ਹੋਇਆ ਹੈ ਨੋ ਵਰਕ ਨੋ ਪੇ ਦਾ, ਤੇ ਇਹਨੂੰ ਅਸੀਂ ਚਾਹੁੰਦੇ ਸੀ ਵੀ ਇਹਨੂੰ ਰੱਦ ਕਰੇ ਵਿਭਾਗ, ਤੇ ਇਹ ਲੋਕਤੰਤਰ ਦੇ ਵਿੱਚ ਇਹੋ ਜਿਹਾ ਕੁਛ ਹੈ ਜਿਹੜਾ ਉਹ ਵਾਜਬ ਨਹੀਂ ਹੈਗਾ। ਇਸੇ ਤਰ੍ਹਾਂ ਅਸੀਂ ਇਸ ਮੰਗ ਪੱਤਰ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਜਿਹੜੇ ਅਧਿਆਪਕ ਵਿਰੋਧੀ ਕਾਨੂੰਨ ਆ, ਨਿਯਮ ਬਣਾਏ ਗਏ ਆ, ਉਹਨਾਂ ਦੇ ਉੱਤੇ ਜਿਹੜੀ ਸਾਡੀ ਸਹਿਮਤੀ ਬਣੀ ਹੋਈ ਸੀ, ਅਸੀਂ ਚਾਹੁੰਦੇ ਸੀਗੇ ਕਿ ਉਹ ਆ ਜਿਹੜਾ ਉਹ ਉਹਨਾਂ ਨੂੰ ਤੁਰੰਤ ਰੱਦ ਕਰਕੇ ਜਿਹੜੇ ਨਵੇਂ ਨਿਯਮ ਬਣਾ ਕੇ ਜਿਹੜੇ ਬੱਚਿਆਂ ਤੇ ਸਿੱਖਿਆ ਔਰ ਅਧਿਆਪਕਾਂ ਦੀ ਬਿਹਤਰੀ ਵਾਸਤੇ ਹੋਣ, ਉਹ ਲਿਆਂਦੇ ਜਾਣ।
ਇਸੇ ਤਰ੍ਹਾਂ ਅਸੀਂ ਰਾਸ਼ਟਰੀ ਸਿੱਖਿਆ ਨੀਤੀ ਦੀ ਬਜਾਏ ਸਾਡੇ ਨਾਲ ਸਹਿਮਤੀ ਹੋਈ ਸੀ ਕਿ ਪੰਜਾਬ ਆਪਣੀ ਸਿੱਖਿਆ ਨੀਤੀ ਬਣਾਵੇ, ਉਹ ਅਸੀਂ ਚਾਹੁੰਦੇ ਸੀ ਕਿ ਉਹਦੇ ਉੱਤੇ ਗੱਲ ਹੋਵੇ। ਪਿਛਲੇ ਸਮੇਂ ਦੇ ਉੱਤੇ ਸਿੱਖਿਆ ਵਿਰੋਧੀ ਜਿਹੜਾ ਸਾਡਾ ਸੰਘਰਸ਼ ਸੀ, ਉਹਦੇ 'ਚ ਜਿਹੜੀਆਂ ਅਧਿਆਪਕਾਂ ਦੀਆਂ ਕੋਈ ਤਨਖਾਹਾਂ ਕੱਟੀਆਂ, ਉਹਨਾਂ ਨੂੰ ਅਸੀਂ ਚਾਹੁੰਦੇ ਸੀ ਕਿ ਉਹ ਪੱਤਰ ਰੱਦ ਹੋਣੇ ਚਾਹੀਦੇ ਆ। ਤੇ ਉਸ ਤੋਂ ਇਸ ਦੇ ਨਾਲ ਹੀ ਸਾਡੇ ਇਹ ਮੰਗ ਪੱਤਰ ਜਿਹੜਾ ਹੈਗਾ ਸੀ, ਜਿਹਦੇ 'ਚ ਅਧਿਆਪਕਾਂ ਦੇ ਗੈਰ ਵਿੱਦਿਅਕ ਕੰਮ ਔਰ ਅਧਿਆਪਕਾਂ ਦੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਮੰਗਾਂ ਜਿਹੜੀਆਂ ਇਹਦੇ ਵਿੱਚ ਪੂਰੀ ਤਰ੍ਹਾਂ ਸਾਰੀਆਂ ਮੰਗਾਂ ਜਿਹੜੀਆਂ ਉਸ ਇਸ ਮੰਗ ਪੱਤਰ ਦੇ ਵਿੱਚ ਸਾਡੀਆਂ ਇਹ ਵਿਭਾਗੀ ਮੰਗਾਂ ਜਿਹੜੀਆਂ ਲਗਭਗ ਅਠੱਤੀ ਦੇ ਕਰੀਬ ਦਰਜਾਂ, ਤੇ ਇਸ ਦੇ ਨਾਲ ਹੀ ਇਹ ਸਾਡਾ ਜਿਹੜਾ ਮੰਗ ਪੱਤਰ ਹੈ ਇਹਦੇ ਵਿੱਚ ਸਾਡੀਆਂ ਇਹ ਵਿੱਤੀ ਮੰਗਾਂ, ਜਿਹਦੇ ਸਾਡੇ ਭੱਤਿਆਂ ਦੀ, ਪੇ ਕਮਿਸ਼ਨ ਦੀ, ਡੀਏ ਦੀ, ਇਹ ਸਾਰੀਆਂ ਮੰਗਾਂ ਦਰਜਾਂ। ਇਹਨਾਂ ਉਹਨਾਂ ਇਹਨਾਂ ਦੇ ਉੱਤੇ ਅਸੀਂ ਸਾਰੀ ਗੱਲਬਾਤ ਹੈ ਜਿਹੜੀ ਉਹ ਕਰਨੀ ਚਾਹੁੰਦੇ ਸੀਗੇ, ਜਿਹੜੀ ਮੰਤਰੀ ਜੀ ਨੇ ਸਾਡੀ ਸੁਣਨੀ ਵਾਜਬ ਨਹੀਂ ਸਮਝੀ ਔਰ ਜਿਹਦੇ ਕਰਕੇ ਗੈਰ ਵਿੱਦਿਅਕ ਕੰਮ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਵੀ ਕਹੀ ਜਾ ਰਹੇ ਆ ਕਿ ਅਸੀਂ ਅਧਿਆਪਕਾਂ ਤੋਂ ਲੈਣੇ ਬੰਦ ਕੀਤੇ ਹੋਏ ਆ, ਜਦ ਕਿ ਇਹਨਾਂ ਦਿਨਾਂ ਦੇ ਵਿੱਚ ਸਾਤੋਂ ਲਗਾਤਾਰ ਪਿਛਲੇ ਸਮੇਂ ਤੋਂ ਸਾਰੀਆਂ ਡਿਊਟੀਆਂ, ਚਾਹੇ ਇਲੈਕਸ਼ਨ ਦੀਆਂ ਹੋਣ ਚਾਹੇ ਹੋਰ ਹੋਣ, ਉਹ ਅਧਿਆਪਕਾਂ ਤੋਂ ਉਵੇਂ ਦੀਆਂ ਉਵੇਂ ਲਈਆਂ ਜਾ ਰਹੀਆਂ। ਔਰ ਇਹਨਾਂ ਦਿਨਾਂ 'ਚ ਅਧਿਆਪਕਾਂ ਤੇ ਇੱਕ ਹੋਰ ਬਹੁਤ ਵੱਡਾ ਵਜਨ ਇਹ ਆ ਕਿ ਅਪਾਰ ਆਈਡੀ ਆ ਜਿਹੜੀ ਲਗਾਤਾਰ, ਜਿਹਦੇ ਲਈ ਅਧਿਆਪਕਾਂ ਨੂੰ ਲਗਾਤਾਰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਕਿ ਜਿਵੇਂ ਮਰਜ਼ੀ ਕਰੋ ਸੌ ਪਰਸੈਂਟ ਇਹ ਕੰਮ ਨੂੰ ਸਿਰੇ ਚੜਾਉਣਾ ਹੈ। ਵੱਖ-ਵੱਖ ਤਰ੍ਹਾਂ ਦੇ ਮਤਲਬ ਅਧਿਆਪਕਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਉਹ ਸਾਨੂੰ ਅਸੀਂ ਇਹ ਚਾਹੁੰਦੇ ਸੀਗੇ ਕਿ ਇਹ ਜਿਹੜੇ ਇਸ ਤਰ੍ਹਾਂ ਅਧਿਆਪਕਾਂ ਨੂੰ ਡਰਾ ਧਮਕਾ ਕੇ ਜਿਹੜੇ ਇਦਾਂ ਦੇ ਕੰਮ ਕਰਾਏ ਜਾ ਰਹੇ ਆ, ਇਹ ਨਹੀਂ ਹੋਣੇ ਚਾਹੀਦੇ। ਅਧਿਆਪਕ ਤੋਂ ਸਿਰਫ ਤੇ ਸਿਰਫ ਅਧਿਆਪਨ ਦਾ ਕੰਮ ਲੈਣਾ ਚਾਹੀਦਾ। ਇਹ ਸਾਡੀਆਂ ਮੰਗਾਂ ਦੇ ਉੱਤੇ ਗੱਲਬਾਤ ਮੰਤਰੀ ਜੀ ਵੱਲੋਂ ਸੁਹਿਰਦਤਾ ਨਾਲ ਨਾ ਸੁਣਨਾ ਸਾਨੂੰ ਦੁਖਦਾਈ ਲੱਗਿਆ ਔਰ ਸਾਨੂੰ ਇਹ ਲੱਗਿਆ ਕਿ ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਆਈ ਸਰਕਾਰ ਦੇ ਮੰਤਰੀ ਜੀ ਵੱਲੋਂ ਇਸ ਤਰ੍ਹਾਂ ਦੀ ਪੋਜੀਸ਼ਨ ਲੈਣੀ ਠੀਕ ਨਹੀਂ ਹੈਗੀ। ਤੇ ਉਹਦੇ ਆਧਾਰ ਦੇ ਉੱਤੇ ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਤੇ ਜਿਹੜੀ ਸਾਡੀ ਡੀਟੀਐਫ ਦਿਗਵਿਜਪਾਲ ਦੀ ਜਥੇਬੰਦੀ ਵੱਲੋਂ ਉਹ ਵੀ ਨਾਲ ਸੀਗੇ, ਸਾਂਝੇ ਰੂਪ ਦੇ ਵਿੱਚ ਸਾਡੀ ਇਹ ਜਿਹੜੀ ਮੀਟਿੰਗ ਸੀ, ਉਹ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਅਸੀਂ ਹੁਣ ਤੇਈ ਤਰੀਕ ਨੂੰ ਪੰਜਾਬ ਦੇ ਸਿੱਖਿਆ ਮੰਤਰੀ ਜੀ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਰਥੀ ਫੂਕ ਮੁਜ਼ਾਹਰੇ ਕਰਾਂਗੇ, ਤਾਂ ਕਿ ਸਰਕਾਰ ਨੂੰ ਇਸ ਗੱਲ ਦਾ ਚੇਤਾ ਕਰਾਇਆ ਜਾ ਸਕੇ, ਯਾਦ ਕਰਾਈ ਜਾ ਸਕੇ ਕਿ ਸਾਡੇ ਅਸੀਂ ਜੋ ਲੋਕਾਂ ਨੂੰ ਕਹਿ ਕੇ ਆਏ ਆ, ਉਹਨਾਂ ਮੰਗਾਂ ਉੱਤੇ ਸਾਡਾ ਧਿਆਨ ਆ ਜਿਹੜਾ ਦੇ ਕੇ ਤੇ ਉਹਨਾਂ ਮੰਗਾਂ ਮਸਲਿਆਂ ਨੂੰ ਲਾਗੂ ਕਰੇ। ਜੇ ਫਿਰ ਵੀ ਨਹੀਂ ਕਰਦੀ, ਫਿਰ ਸਾਨੂੰ ਅੱਗੇ ਹੋਰ ਸੰਘਰਸ਼ ਨੂੰ ਅੱਗੇ ਵਧਾਉਣਾ ਪਊਗਾ। ਇਹੀ ਸਾਡਾ ਅਗਲਾ ਫਰਦਰ ਪ੍ਰੋਗਰਾਮ ਹੋਊਗਾ।
Thank you, thank you.